ਆਪਾਂ ਲੈ ਕੇ ਆਏ ਹਾਂ ਬੋਟਮ ਤੇ ਵਰਕ ਵਾਲੇ ਸੂਟ, ਬਹੁਤ ਹੀ ਪਿਆਰੇ ਤੇ ਬਹੁਤ ਹੀ ਘੱਟ ਰੇਟਾਂ ਤੇ ਨਵੇਂ ਨਵੇਂ ਧਮਾਕੇ ਹੋਣਗੇ। ਆਹ ਆਰਟੀਕਲ ਚੈੱਕ ਕਰੋ ਪਹਿਲਾਂ ਤਾਂ ਜੀ। ਆਹ ਫਰੰਟ ਹੈ ਜੀ, ਆਹ ਫਰੰਟ ਦੇ ਉੱਪਰ ਸਾਰਾ ਵਰਕ ਹੈ ਵੀਰ ਜੀ। 900 ਰੁਪਏ ਦਾ ਸੂਟ ਹੈ, A class piece ਹੈ। ਤੇ ਆਹ ਵੀਰ ਜੀ ਇਹਦੀ ਬੋਟਮ, ਬੋਟਮ ਤੇ ਵਰਕ ਹੈ, ਮੋਡਲ ਦਾ ਦੁਪੱਟਾ ਹੈ, ਬਰੀਕ ਕੱਟ ਵਰਕ ਦਾ ਕੰਮ ਕੀਤਾ ਹੋਇਆ, A class quality. ਅਗਲਾ ਆਰਟੀਕਲ ਆਪਣਾ ਹੈ ਵੀਰ ਜੀ, ਪਿਓਰ ਕਾਟਨ ਦਾ ਸੂਟ 700 ਰੁਪਏ ਚ, ਆਲ ਓਵਰ ਸੂਟ ਨਾਲ ਫੈਂਸੀ ਦੁਪੱਟਾ, A class piece ਹੈ ਜੀ। ਉਹ ਜਿੰਨੇ ਫਾਇਦੇ ਕਰਾਂਗੇ ਤੁਹਾਡੇ। ਇੱਕ ਆਹ ਆਰਟੀਕਲ ਆਪਣਾ ਆਇਆ, ਇਹ ਵੀ ਦੁਪੱਟਾ ਫੈਂਸੀ ਹੈ ਵੀਰ ਜੀ, ਇਹਦਾ ਰੇਟ ਹੈ 550 ਰੁਪਏ ਦਾ ਵੀਰ ਜੀ। ਇੱਕ ਆਹ ਆਰਟੀਕਲ ਹੈ ਵੀਰ ਜੀ, ਇਹ ਦੁਪੱਟਾ ਫੈਂਸੀ ਹੈ ਵੀਰ ਜੀ, ਆਲ ਓਵਰ ਸੂਟ ਹੈ, ਬਹੁਤ ਹੀ ਪਿਆਰੇ ਪਿਆਰੇ ਆਰਟੀਕਲ। ਇੱਕ ਆ ਪਿਓਰ ਦੁਪੱਟੇ ਨਾਲ ਲੈਸਾਂ ਨਾਲ ਜੜਿਆ ਹੋਇਆ ਹੈ, ਸਿਰਫ 750 ਰੁਪਏ ਦਾ। ਦੁਪੱਟਾ ਪਿਓਰ ਦਾ ਹੈ, ਬਹੁਤ ਹੀ ਪਿਆਰੇ ਪਿਆਰੇ ਆਰਟੀਕਲ ਆਪਣੇ ਕੋਲ ਆਏ ਹੋਏ ਨੇ। ਇੱਕ ਆ 850 ਰੇਂਜ ਚ ਹੈ, ਬੋਟਮ ਤੇ ਵਰਕ ਆ, ਰੇਸ਼ਮ ਦਾ ਕੰਮ, ਫੈਂਸੀ ਦੁਪੱਟਾ, ਬਹੁਤ ਘੱਟ ਰੇਟ ਆ ਆਪਣੇ, ਬਹੁਤ ਹੀ ਘੱਟ ਰੇਟਾਂ ਤੇ ਮਾਲ ਲੈ ਕੇ ਆਏ ਆਪਾਂ। ਨਾਰਮਲ ਕੱਟ ਵਰਕ ਚੈੱਕ ਕਰੋ, ਕਿੰਨੀ ਪਿਆਰੀ ਕੱਟ ਵਰਕ ਹੈ, A class piece ਹੈ। ਉਸ ਤੋਂ ਅਗਲਾ ਆਰਟੀਕਲ ਭਾਈ ਜੀ ਆਪਣੇ ਕੋਲ ਆਹ ਆਇਆ ਜੀ, ਆਹ ਵੀ ਬੋਟਮ ਤੇ ਵਰਕ ਵਾਲਾ ਹੈ, 550 ਦਾ। ਉਸ ਤੋਂ ਅਗਲਾ ਆਰਟੀਕਲ ਸਪੈਸ਼ਲ ਕੁਰਤੀ, ਸਪੈਸ਼ਲ ਕੱਲੀ ਕੁਰਤੀ ਲੈ ਕੇ ਆਇਆ ਮੈਂ ਸਪੈਸ਼ਲ, ਉਹ ਬਹੁਤ ਹੀ ਘੱਟ ਰੇਟ ਹੈ, ਯਕੀਨ ਮੰਨਿਓ। ਆਹ ਸਾਰਾ ਥ੍ਰੈਡ ਦਾ ਵਰਕ ਹੈ ਜੀ, ਸਾਰਾ ਥ੍ਰੈਡ ਦਾ ਵਰਕ ਹੈ, ਫਰੰਟ ਹੈ ਜੀ, ਆਹ ਬੈਕ ਹੈ ਜੀ, ਪਲੱਸ ਬਾਜੂ ਵਰਕ ਹੈ। ਰੇਟ ਹੈ 650 ਰੁਪਏ ਦਾ। ਇੱਕ ਕਲਰ, ਦੋ ਕਲਰ, ਤਿੰਨ ਕਲਰ, ਇਹ 650 ਰੇਂਜ ਹੈ ਜੀ। ਰੇਸ਼ਮ ਦਾ ਵਰਕ ਹੈ ਜੀ, ਕਲਰ ਚਾਰ, ਬਹੁਤ ਹੀ ਪਿਆਰਾ ਕਲਰ ਹੈ ਜੀ, ਬਲੂ ਕਲਰ ਭਾਜੀ, ਕਲਰ ਪੰਜ ਪਿਸਤਾ। 650 ਰੁਪਏ ਦੀ ਕੁਰਤੀ ਹੈ ਜੀ ਇਹ। ਬੈਕ ਤੇ ਕੰਮ ਕੀਤਾ ਹੋਇਆ ਹੈ, ਫੁੱਲ ਲੰਬਾਈ ਦੇ ਨਾਲ ਹੈ। ਕਲਰ 7 ਜੀ, ਕਲਰ 8 ਜੀ। ਡਿਜ਼ਾਈਨ ਆਣਗੇ ਨਾ, ਅੱਜ ਸੰਡੇ ਹੈ, ਜਿੰਨੇ ਡਿਜ਼ਾਈਨ ਆਣਗੇ ਸਾਰੇ ਨਵੇਂ ਡਿਜ਼ਾਈਨ ਆਣਗੇ, ਪੁਰਾਣੇ ਡਿਜ਼ਾਈਨਾਂ ਨਾਲ ਕੋਈ ਕੰਮ ਨਹੀਂ। ਕੰਮ ਆਪਣੇ ਕੋਲ ਫੁੱਲ ਆ ਚੁੱਕਿਆ ਹੈ, ਮਾਲ ਫੁੱਲ ਆ ਚੁੱਕਿਆ ਹੈ। 350 ਰੁਪਏ ਦਾ ਸੂਟ ਹੈ ਵੀਰ ਜੀ। ਯਾਰ ਡਿਜ਼ਾਈਨ ਦੇਖੋ ਵੀਰ ਜੀ, ਦੇਖੀ ਜਾਓ ਡਿਜ਼ਾਈਨ।
ਡਿਜ਼ਾਈਨ ਬਹੁਤ ਹੈ ਵੀਰ ਜੀ।
ਰੇਟ ਕੀ ਹੈ ਭਾਜੀ, ਰੇਟ?
ਭਾਜੀ, 350 ਰੁਪਏ। ਡਿਜ਼ਾਈਨ ਦੇਖੋ ਵੀਰੇ।
ਇੰਨੇ ਡਿਜ਼ਾਈਨ ਆ ਗਏ।
ਇੰਨੇ ਡਿਜ਼ਾਈਨ ਆ ਗਏ ਆਪਣੇ ਕੋਲ।
ਭਾਜੀ, ਡਿਜ਼ਾਈਨ ਦੇਖੋ, ਲਓ।
350 ਰੁਪਏ।
ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਭਾਜੀ, ਲਓ, 350।
350 ਰੁਪਏ ਦਾ ਵੀਰੇ, ਜਿੰਨੇ ਡਿਜ਼ਾਈਨ ਆਣਗੇ ਸਾਰੇ 350 ਰੁਪਏ ਦੀ।
ਲਓ ਜੀ, 350 ਰੁਪਏ।
ਡਿਜੀਟਲ, ਡਿਜੀਟਲ, ਬਹੁਤ ਸੋਹਣੇ ਪ੍ਰਿੰਟ।
ਕਲਰ ਚਾਰਟ, ਲਓ ਜੀ।
A class ਕੱਪੜਾ।
ਆ ਲਓ, ਡਿਜ਼ਾਈਨ ਦੇਖੋ ਕਿੱਡੇ ਸੋਹਣੇ ਆ।
A class quality.
ਲਓ ਜੀ।
ਸਭ ਨਾਲੋਂ ਵਧੀਆ ਕੱਪੜਾ।
ਬਾਰਡਰ ਵਾਲੇ।
ਉਹ ਬੱਸ ਕਰ ਜੋ, ਬੱਸ ਕਰ ਜੋ।
ਭਾਜੀ, ਡਿਜ਼ਾਈਨ ਬਹੁਤ ਹੈ।
ਇਹ ਤਾਂ ਹਲੇ ਟ੍ਰੇਲਰ ਹੀ ਹੈ, ਹਲੇ ਮਾਲ ਦੇਖ, ਸਾਡੇ ਕੋਲ ਮਾਲ ਹੈ।
ਲਓ।
ਆ ਦੇਖ ਵੀਰੇ, ਆ ਦੇਖ।
ਮਾਲ ਦੇਖ।
ਉਹ ਬੱਸ ਕਰ ਜੋ ਸਾਹਿਲ ਭਾਜੀ।
ਮਾਲ ਦੇਖ ਵੀਰੇ, ਮਾਲ।
ਵੀਰੇ, ਵੈਰਾਈਟੀ ਦੀ ਕੋਈ ਕਮੀ, 300,
350 ਸੂਟ ਹੈ ਵੀਰੇ, 350।
ਅਗਲਾ ਢੇਰ ਅੱਗੇ ਕਰੋ ਜੀ।
ਢੇਰਾਂ ਦੇ ਢੇਰ ਹੈ ਵੀਰੇ।
ਆ ਲਓ ਭਾਜੀ, ਹੋਰ ਲਓ, ਆ ਦੇਖੋ।
ਆ ਲਓ।
ਆ ਲਓ।
350 ਦਾ।
ਜਿੰਨਾ ਮਰਜ਼ੀ ਉੱਚਾ ਢੇਰ ਲਵਾ ਲਓ ਭਾਜੀ, ਆ ਲਓ।
ਇੰਨਾ
ਆ ਲਓ।
350 ਲਓ।
ਇੰਨਾ ਸਟਾਕ ਤੁਹਾਨੂੰ ਕਿੱਥੇ ਨਹੀਂ ਮਿਲਣਾ, ਇੰਨਾ ਸਟਾਕ ਮਿਲੂਗਾ ਕੱਲੇ ਗੋਠੀ ਵਾਲਿਆਂ ਦੇ। ਐਡੇ ਸੋਹਣੇ ਸੋਹਣੇ ਪ੍ਰਿੰਟ, ਇੰਨੇ ਸੋਹਣੇ ਸੋਹਣੇ ਡਿਜ਼ਾਈਨ, ਸਿਰਫ 350 ਦਾ ਸੂਟ।
ਖਿੱਚ ਲਓ ਭਾਈ, ਖਿੱਚ ਲਓ।
ਬਹੁਤ ਪਿਆਰੇ ਪ੍ਰਿੰਟ ਆਪਣੇ ਕੋਲ ਆਏ ਹੋਏ ਐ। ਸਟਾਕ ਦੀ ਕਮੀ ਕੋਈ ਨਹੀਂ, ਸਟਾਕ ਦੀ ਕਮੀ ਕੋਈ ਨਹੀਂ ਵੀਰੇ, ਕੋਈ।
ਆ ਲਓ, ਆ ਲਓ ਭਾਜੀ, ਹੋਰ ਲਓ, ਹੋਰ ਲਓ। ਲਓ, ਆ ਲਓ, ਆ ਸਾਰੇ 350, 350, 350,
ਆ ਲੈ, ਆ ਲੈ, ਚੈੱਕ ਕਰੀ ਹੈ ਡਿਜ਼ਾਈਨ।
ਕੀ ਰੇਟ ਹੈ?
350,
350।
ਉਹ ਨਹੀਂ ਹਟਦੇ ਤੁਸੀਂ
ਨਹੀਂ ਹਟਦੇ ਵੀਰੇ, ਨਹੀਂ ਹਟਦੇ।
350।
ਪ੍ਰਿੰਟ ਦੇਣੇ ਭੈਣਾਂ ਨੂੰ, ਸੋਹਣੇ ਸੋਹਣੇ ਪ੍ਰਿੰਟ ਦੇਣੇ, ਸੋਹਣੇ ਸੋਹਣੇ ਪ੍ਰਿੰਟ। 350 ਰੁਪਏ ਦੇ ਨੇ ਸੂਟ। ਐਡੇ ਸ਼ਾਨਦਾਰ ਪ੍ਰਿੰਟ, ਇੰਨੇ ਪਿਆਰੇ ਪ੍ਰਿੰਟ, ਗਰਮੀਆਂ ਦਾ ਤੋਹਫਾ, ਠੰਡਾ ਕੱਪੜਾ, ਆਰਾਮਦਾਰ ਕੱਪੜਾ, ਕੰਫਰਟੇਬਲ ਕੱਪੜਾ, ਸਿਰਫ 350 ਦੇਣਾ ਆਪਾਂ ਗੋਠੀ ਵਾਲਿਆਂ ਵੀਰ ਜੀ। ਇਹ ਪ੍ਰਿੰਟ ਦੇ ਦੇਖ ਲਓ ਨਾ, ਇਹ ਪ੍ਰਿੰਟ ਸਿਰਫ ਗੋਠੀ ਵਾਲੇ ਮਿਲਣਗੇ। ਸੋਹਣੇ ਸੋਹਣੇ ਡਿਜ਼ਾਈਨ ਮਿਲਣਗੇ, ਸੋਹਣੇ ਸੋਹਣੇ ਰੰਗ ਮਿਲਣਗੇ, ਸੋਹਣੇ ਸੋਹਣੇ ਕਲਰ ਮਿਲਣਗੇ। ਉਹ ਰੇਟ ਮਿਲੂਗਾ ਅੱਧਾ, ਰੇਟ ਮਿਲੂਗਾ ਅੱਧਾ, ਰੇਟ ਮਿਲੂਗਾ।
ਅੱਧਾ ਅੱਧਾ।
ਜੀ। ਅੱਜ ਅਸੀਂ ਲੈ ਕੇ ਆਏ ਹਾਂ ਬੁਟੀਕ ਦੇ ਬਹੁਤ ਹੀ ਪਿਆਰੇ ਸੂਟ ਜੀ, ਚੈੱਕ ਕਰ ਲਓ ਜੀ। ਬਹੁਤ ਵਧੀਆ ਫੈਬਰਿਕ ਹੈ, ਜਿਹੜੀ ਕਢਾਈ ਰਹਿਣ ਵਾਲੀ ਹੈ ਬੁਟੀਕ ਦੀ, ਸਾਰਾ ਰੇਸ਼ਮ ਦਾ ਕੰਮ ਹੋਇਆ ਹੋਇਆ ਤੇ ਰੇਟ ਹੈਗਾ ਜੀ 950। ਚੈੱਕ ਕਰੀਓ ਜੀ, ਸਿੰਗਲ ਸਿੰਗਲ ਡਿਜ਼ਾਈਨ ਹੈ ਬੁਟੀਕ ਦਾ। ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ, ਪੌਂਚਿਆਂ ਤੇ ਵਰਕ ਆਏਗਾ ਤੇ ਜਿਹੜਾ ਹੈਗਾ ਜੀ ਗਲੇ ਤੇ ਵਰਕ, ਰੇਟ ਹੈਗਾ 950। ਨੈਕਸਟ ਡਿਜ਼ਾਈਨ ਆ ਗਿਆ ਜੀ 1050 ਦੀ ਰੇਂਜ 'ਚ। ਬਹੁਤ ਵਧੀਆ ਫੈਬਰਿਕ ਹੈ ਜੀ ਕੋਟਨ ਦੇ, ਸਾਰਾ ਕਢਾਈ ਦਾ ਕੰਮ ਹੋਇਆ ਹੋਇਆ, ਬਹੁਤ ਪਿਆਰਾ ਤੇ ਡਿਜ਼ਾਈਨ ਹੈਗਾ ਜੀ। ਆ ਚੈੱਕ ਕਰ ਲਓ, ਕੱਟ ਵਰਕ ਦਾ ਡਿਜ਼ਾਈਨ ਆ ਗਿਆ ਜੀ 1200 ਦੀ ਰੇਂਜ 'ਚ ਜੀ। ਪੌਂਚੇ ਤੇ ਵਰਕ ਆਏਗਾ, ਸਾਰਾ ਕੱਟ ਵਰਕ ਦਾ ਕੰਮ ਹੈ 1200 ਦੀ ਰੇਂਜ 'ਚ। ਅਗਲਾ ਡਿਜ਼ਾਈਨ ਤੁਸੀਂ ਦੇਖ ਰਹੇ ਹੋ 950 ਦੀ ਰੇਂਜ 'ਚ, ਸਾਰਾ ਥ੍ਰੈਡ ਵਰਕ, ਫੈਬਰਿਕ ਬਹੁਤ ਵਧੀਆ ਹੈ ਜੀ, ਬ੍ਰਾਂਡਡ ਬੇਸ ਲੱਗੇ ਹੋਏ ਆ ਸਾਰੇ। 1100 ਦੀ ਰੇਂਜ 'ਚ ਬਹੁਤ ਪਿਆਰਾ ਸੂਟ ਹੈ ਜੀ ਜਿਹੜਾ ਆਹ ਵਾਲਾ ਤੁਸੀਂ ਦੇਖ ਰਹੇ ਹੋ, ਡਾਰਕ ਰੰਗਾਂ ਦੇ ਵਿੱਚ ਆਇਆ ਜੀ। ਨੈਕਸਟ ਡਿਜ਼ਾਈਨ ਚੈੱਕ ਕਰੋ ਜੀ, ਕੀ ਬਾਤ ਹੈ, ਬਹੁਤ ਹੀ ਸੋਹਣਾ ਬੁਟੀਕ ਦਾ ਆਰਟੀਕਲ ਮੇਰੇ ਕੋਲ ਆਇਆ ਹੈ 1050 ਤੇ ਆਹ ਵਾਲਾ ਡਿਜ਼ਾਈਨ ਜਿਹੜਾ ਹੈਗਾ ਜੀ 1150 ਚ ਤੁਹਾਨੂੰ ਮਿਲ ਜਾਣਾ ਹੈ ਤੇ ਡਿਜ਼ਾਈਨ ਬਹੁਤ ਸੋਹਣਾ ਜੀ। ਨੈਕਸਟ ਡਿਜ਼ਾਈਨ ਚੈੱਕ ਕਰ ਲਓ, 1100 ਦੀ ਰੇਂਜ 'ਚ ਡਾਰਕ ਰੰਗਾਂ ਦੇ ਵਿੱਚ ਬੁਟੀਕ ਦੇ ਆਈਡੀਆ ਮਿਲ ਜਾਣਗੇ ਗੋਠੀ ਵਾਲਿਆਂ ਦੀ ਸ਼ੋਪ, ਪਿਓਰ ਦੁਪੱਟੇ ਨਾਲ।
ਪਿਓਰ ਦੁਪੱਟੇ ਨਾਲ ਭਾਜੀ। ਅਗਲਾ ਆਰਟੀਕਲ ਆਇਆ 950 ਰੁਪਏ, 850 ਰੁਪਏ।
ਆਹ ਵਾਲਾ ਭਾਜੀ?
850 ਦਾ ਭਾਜੀ।
ਅੱਛਾ।
ਭਾਜੀ ਮਿਲੂ ਪਤਾ ਕਿੱਥੇ?
ਕਿੱਥੇ ਭਾਜੀ?
ਸ਼ਹਿਰ ਦੀ ਇੱਕੋ ਦੁਕਾਨ ਹੈ।
ਕਿਹੜੀ ਭਾਜੀ?
ਅਨਾਮੀ ਦੁਕਾਨ ਹੈ।
ਕਿਹੜੀ ਭਾਜੀ?
ਦੱਸਣ ਦੀ ਲੋੜ ਨਹੀਂ ਭਾਜੀ।
ਕਿਹੜੀ ਭਾਜੀ?
ਗੋਠੀ ਵਾਲੇ।
ਗੋਠੀ ਵਾਲੇ।
ਗੋਠੀ ਵਾਲੇ ਭਾਜੀ। ਆ ਲਓ ਭਾਜੀ, ਅਗਲਾ ਆਰਟੀਕਲ ਦੇਖੋ ਭਾਜੀ। ਆਹ ਸਾਰੇ ਧਮਾਕੇ ਨਵੇਂ ਹੋਣੇ ਹੈ।
ਕੀ ਬਾਤ। ਰੇਟ ਪ੍ਰਦੀਪ ਜੀ?
ਇਹ ਭਾਜੀ ਹੈਗਾ 1200 ਰੁਪਏ ਦਾ।
ਦੁਪੱਟਾ ਭਾਜੀ?
ਦੁਪੱਟਾ ਪਿਓਰ ਦਾ, ਪਲੱਸ ਹੈਂਡ ਵਰਕ ਚੈੱਕ ਕਰੋ ਪਹਿਲਾਂ, ਹੈਂਡ ਵਰਕ ਦਾ ਕੰਮ।
ਕੋਟਨ ਹੈ ਭਾਜੀ, ਕੋਟਨ ਹੈ?
ਹਾਂ, ਪਿਓਰ ਕਾਟਨ ਭਾਜੀ, 100% ਕਾਟਨ ਹੈ। ਅਗਲਾ ਆਰਟੀਕਲ ਭਾਜੀ 1100 ਰੁਪਏ ਦੇ ਗਲੇਸ।
ਰੇਟ ਭਾਜੀ?
ਇਹ ਜਾਮ ਕਾਟਨ ਭਾਜੀ।
ਰੇਟ?
1100 ਭਾਜੀ।
11, ਪਿਓਰ ਦੁਪੱਟਾ।
ਪਿਓਰ ਦੁਪੱਟਾ ਭਾਜੀ, ਪਿਓਰ ਦੁਪੱਟਾ 1100 ਰੁਪਏ ਜੀ। ਅਗਲਾ ਆਰਟੀਕਲ ਵੀ 1100 ਭਾਜੀ, ਦੂਜਾ ਕਲਰ ਆ ਗਿਆ ਹੁੰਦਾ ਜੀ।
ਕਿੱਥੇ ਮਿਲਣਗੇ ਭਾਜੀ?
ਇਹ ਭਾਜੀ ਗੋਠੀ ਵਾਲੇ ਮਿਲਣਗੇ, ਧੋਬੀ ਬਾਜ਼ਾਰ ਹੈ, ਗੋਲ ਡਿੱਗੀ ਦੇ ਆਪੋਜ਼ਿਟ ਹੈ, ਇਸ ਹਾਥੀ ਵਾਲੇ ਮੰਦਰ ਦੇ ਬਿਲਕੁਲ ਨਾਲ ਹੈ ਭਾਜੀ। ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ।
ਜੀ ਤੁਸੀਂ ਕੀ ਲੈ ਕੇ ਆਏ ਹੋ ਅੱਜ?
ਆਪਾਂ ਲੈ ਕੇ ਆਏ ਆ ਵੀਰੇ ਪਿਓਰ ਕਾਟਨ ਦੇ ਪ੍ਰਿੰਟਡ ਸੂਟ, ਉੱਤੇ ਬਲੌਕ ਦਾ ਕੰਮ ਕੀਤਾ ਹੋਇਆ। ਦੇਖੋ ਰੇਟ ਤੁਹਾਨੂੰ ਪਤਾ ਜੀ, ਅੱਧੇ 700 ਰੁਪਏ ਦਾ ਸੂਟ, 1400-1400 ਵਾਲੇ 700 ਰੁਪਏ ਦੇ।
ਰੇਟ ਕੀ ਹੈ ਭਾਜੀ, ਰੇਟ ਕੀ ਹੈ? ਆਹ ਵਾਲੇ ਭਾਜੀ?
ਇਹ ਵੀ 700 ਰੁਪਏ ਭਾਜੀ, ਪਿਓਰ ਕਾਟਨ 750, 700।
ਤੇ ਭਾਜੀ ਆਹ ਵਾਲੇ?
ਇਹ ਟਾਈ ਐਂਡ ਟਾਈ ਤੇ ਆਇਆ ਭਾਜੀ 700 ਰੁਪਏ।
700।
700 ਸਿਰਫ।
ਕਿੱਥੇ ਮਿਲਨੇ ਭਾਜੀ?
Gothi worldwide ਦੇ ਜੀ।
ਲੈ ਕੇ ਆਇਆ ਮੈਂ ਪਿਓਰ ਦੁਪੱਟੇ ਵਾਲੇ, ਮਸ਼ਲੀਨ ਦੇ ਦੁਪੱਟੇ ਵਾਲੇ, ਮਸ਼ਲੀਨ ਦੁਪੱਟਾ ਤੇ ਪਿਓਰ ਦੁਪੱਟਾ ਲੈ ਕੇ 1000, 1100, 1200 ਦੀ ਰੇਂਜ ਆਰਟੀਕਲ ਲੈ ਕੇ ਆਏ।
ਕੀ ਮਛਲੀਨ ਦੇ ਪਿਓਰ ਦੁਪੱਟੇ, ਨਵੀਆਂ ਚੀਜ਼ਾਂ,
ਨਵੀਆਂ ਚੀਜ਼ਾਂ ਲੋ ਭਾਈ ਜੀ। ਆਹ ਪ੍ਰਿੰਟ ਚੈੱਕ ਕਰ, ਕਿੰਨਾ ਸੋਹਣਾ ਪ੍ਰਿੰਟ ਆ ਦੇਖੋ।
ਬਹੁਤ ਸੋਹਣਾ ਭਾਜੀ, ਡਿਜ਼ਾਈਨਰ ਸੂਟ।
ਇਹ ਆਹ ਭਾਜੀ ਦੁਪੱਟਾ ਵੀ ਸੋਹਣਾ, ਡਿਜ਼ਾਈਨਰ ਸੂਟ ਭਾਜੀ 1200 ਦੀ ਰੇਂਜ 'ਚ। ਅਗਲਾ ਆਰਟੀਕਲ ਭਾਜੀ ਆ ਗਿਆ 1150 ਵਾਲਾ ਭਾਜੀ, ਦਿਲ ਵਾਲਾ ਡਿਜ਼ਾਈਨ ਹੈ, ਦਿਲ ਵਾਲਾ ਭਾਜੀ।
ਓਏ ਹੋਏ ਹੋਏ ਭਾਜੀ, ਇਹਦਾ ਡਿਜ਼ਾਈਨ ਹੀ ਬਹੁਤ ਸੋਹਣਾ ਹੈ।
ਆਹ ਦੇਖੋ ਦਿਲ ਦੇ ਉੱਪਰ ਕੰਮ ਵੀ ਕੀਤਾ ਹੋਇਆ ਹੈ, ਉੱਪਰ ਹੈਂਡ ਵਰਕ ਕੀਤਾ ਦਿਲ ਦੇ ਉੱਪਰ ਭਾਜੀ।
ਓਹੋ, ਪਾਨ ਦੇ ਪੱਤੇ। ਭਾਜੀ ਰੇਟ ਕੀ ਹੈ?
ਇਹ ਵੀਰ ਜੀ ਇੱਧਰ ਦੇਖੋ, ਪਹਿਲਾਂ ਦਿਲ ਦੇ ਉੱਪਰ ਹੈਂਡ ਵਰਕ ਕੀਤਾ ਹੋਇਆ।
ਭਾਜੀ ਰੇਟ ਕੀ ਹੈ?
1150 ਰੁਪਏ ਦਾ ਭਾਜੀ ਦੁਪੱਟਾ ਰਹਿਣਾ ਪਿਓਰ ਦਾ ਕੰਟਰਾਸਟ।
ਅੱਛਾ
ਹਾਂਜੀ, ਕੰਟਰਾਸਟ ਦੁਪੱਟੇ ਆਏ ਭਾਜੀ। ਆ ਲਓ ਡਿਜ਼ਾਈਨ ਚੈੱਕ ਕਰੋ ਵੀਰੇ, ਕਿੰਨੇ ਪਿਆਰੇ ਹੈਂਡ ਵਰਕ ਦੇ ਕੰਮ ਕੀਤਾ ਹੈ। ਆਹ ਭਾਜੀ ਰੇਟ ਇਹਦਾ ਇਹ 1200 ਭਾਜੀ, ਪਿਓਰ ਦੁਪੱਟੇ ਨਾਲ 1200।
ਪ੍ਰਦੀਪ ਜੀ ਰੇਟ ਕੀ ਹੈ? ਪਿਓਰ ਦੁਪੱਟਾ।
ਪਿਓਰ ਦੁਪੱਟੇ ਡਿਮਾਂਡ ਫੇਰ ਨਿਕਲੇ।
ਪ੍ਰਦੀਪ ਜੀ ਰੇਟ ਕੀ ਹੈ?
ਆਹ ਦੇਖੋ ਭਾਜੀ ਅੱਧੇ ਰੇਟ ਭਾਜੀ। ਇਹ ਆਹ ਦੇਖੋ ਭਾਜੀ, ਇਹ ਆ ਲਓ ਭਾਜੀ 950 ਰੁਪਏ ਦਾ ਆਰਟੀਕਲ ਪਿਓਰ ਦੁਪੱਟੇ ਨਾਲ।
ਕੀ ਰੇਟ ਹੈ ਪ੍ਰਦੀਪ ਜੀ? ਪਿਓਰ ਦੁਪੱਟੇ ਨਾਲ।
ਆਰਟੀਕਲ ਚੈੱਕ ਕਰੋ 950 ਦਾ। ਆ ਵੀ ਇਹ ਵੀ 950 ਦਾ ਜੀ।
ਇਹ ਵੀ 950।
950 ਦੇ ਆਰਟੀਕਲ ਦਿਖਾ ਰਿਹਾ ਮੈਂ, ਬਹੁਤ ਹੀ ਪਿਆਰੇ।
ਹਾਂਜੀ ਵੀਰੇ ਨਮਸਕਾਰ, ਗੁੱਡ ਮਾਰਨਿੰਗ। ਲਓ ਜੀ, ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਮਸ਼ਲੀਨ ਦੇ ਸੂਟ, ਮਸ਼ਲੀਨ ਦੇ ਦੁਪੱਟੇ, ਮਸ਼ਲੀਨ ਦੇ ਸੂਟ, ਮਸ਼ਲੀਨ ਦੇ ਦੁਪੱਟੇ।
ਹੈਲੋ
ਡਿਜ਼ਾਈਨ ਚੈੱਕ ਕਰੋ ਵੀਰੇ, ਬ੍ਰਾਈਟ ਤੇ ਮੀਡੀਅਮ ਕਲਰਾਂ ਦੇ ਵਿੱਚ ਅਵੇਲੇਬਲ ਹੈ, ਕੰਟਰਾਸਟ ਦੇ ਵਿੱਚ ਅਵੇਲੇਬਲ ਹੈ।
ਨਾ ਬਾਣੀ ਲਾਈ।
ਰੇਟ ਰਹਿਣ ਵਾਲਾ 950, 950, 1900 1900 ਵਾਲੇ ਔਰ 1150, 2300 2300 ਵਾਲੇ। ਆ ਦੇਖੋ, ਤੁਹਾਡੇ ਘਰੇ ਫੰਕਸ਼ਨ ਹੈ, ਦੇਣ ਲੈਣ ਨੂੰ ਚਾਹੀਦੇ ਹੈ ਜਾਂ ਆਪਦੇ ਲਈ ਵੀ ਤੁਸੀਂ ਖਰੀਦ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੇ ਤੇ ਪਿਆਰੇ ਕਨਸੈਪਟ ਹੈ ਇਹਦੇ 'ਚ। ਆਹ ਡਿਜ਼ਾਈਨ ਚੈੱਕ ਕਰ ਲਓ ਵੀਰੇ, ਕੱਲਾ ਕੱਲਾ ਡਿਜ਼ਾਈਨ ਤੁਹਾਨੂੰ ਡਿਸਪਲੇ ਕਰਕੇ ਦਿਖਾ ਰਿਹਾ। ਦੁਪੱਟੇ ਹਿਸਾਬ ਨਾਲ ਆਣਗੇ। ਕਲਰ ਚਾਰਟ ਚੈੱਕ ਕਰ ਲਓ, ਮੀਡੀਅਮ, ਇੰਗਲਿਸ਼, ਡਾਰਕ, ਲਾਈਟ, ਹਰ ਤਰ੍ਹਾਂ ਦਾ ਕਲਰ ਅਵੇਲੇਬਲ ਹੈ ਔਰ ਰੇਟ ਰਹਿਣ ਵਾਲਾ ਜੀ 950, 1150।
ਭਾਜੀ ਤੁਸੀਂ ਕੀ ਲੈ ਕੇ ਆਏ ਹੋ?
ਹਾਂਜੀ ਵੀਰ ਜੀ, ਮੈਂ ਭਾਜੀ ਲੈ ਕੇ ਆਇਆ ਬਰਬਰੀ ਵਾਲੇ ਸੂਟ।
ਕੀ ਰੇਟ?
ਭਾਜੀ ਸਿਰਫ 1100।
1100।
ਹਾਂਜੀ ਭਾਜੀ, ਆ ਦੇਖੋ ਡਿਜ਼ਾਈਨ ਦੇਖੋ, ਮੈਂ ਕਿਹਾ ਪੂਰਾ ਸੂਟ ਭਾਜੀ ਪਿਓਰ ਬਰਬਰੀ ਹੈ, ਪਿਓਰ।
ਪੂਰਾ ਸੂਟ ਦੇ ਦੋਗੇ ਨਾ ਇਹ? ਭਾਜੀ ਸ਼ਰਟਾਂ ਮਿਲ ਰਹੀਆਂ 1100 1100 ਦੀਆਂ ਬਾਜ਼ਾਰ 'ਚ।
ਭਾਜੀ ਆਪਾਂ ਸੂਟ ਹੀ ਦੇਣਾ ਹੈਗਾ, ਬਾਜ਼ਾਰ ਵਾਲੇ ਜੋ ਮਰਜ਼ੀ ਰੇਟ ਦੇਣ, ਜੋ ਮਰਜ਼ੀ, ਆਪਾਂ ਗਾਹਕ ਦਾ ਫਾਇਦਾ ਕਰਨਾ ਤੇ ਘੱਟ ਰੇਟ ਦੇਣੇ ਆ।
1100। ਭਾਜੀ ਆਹ ਵਾਲਾ
ਹਾਂਜੀ ਭਾਜੀ, ਇਹ ਵੀ 1100 ਦੀ ਰੇਂਜ ਚ। ਡਿਜ਼ਾਈਨ ਚੈੱਕ ਕਰੋ ਭਾਜੀ, ਗ੍ਰੇ ਕਲਰ ਵੀ ਆ।
ਤੇ ਭਾਜੀ ਆਹ ਵਾਲਾ
ਆ ਵੀ ਭਾਜੀ 1100 ਆ। ਲਓ ਡਿਜ਼ਾਈਨ ਚੈੱਕ ਕਰੋ ਭਾਜੀ।
ਤੇ ਭਾਜੀ ਆਹ ਵਾਲਾ।
ਆ ਵੀ ਭਾਜੀ 1100 ਲੋ ਡਿਜ਼ਾਈਨ ਚੈੱਕ ਕਰੋ। ਆ ਭਾਜੀ ਸਾਰੇ ਡਿਜ਼ਾਈਨ ਹੀ ਬੜੇ ਸੋਹਣੇ ਆ ਰਜਤ ਭਾਜੀ, ਪਿਓਰ ਬਰਬਰੀ ਭਾਜੀ, ਪਿਓਰ ਬਰਬਰੀ।
ਭਾਜੀ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਲਿਆਏ ਹੋ। ਕੱਪੜਾ ਕਿਹੜਾ ਭਾਜੀ ਇਹ? ਤੇ ਚਾਰ ਕੁ ਪੀਸ ਹੀ ਹੋਣਗੇ ਭਾਜੀ।
ਉਹ ਮੈਂ ਕਿਹਾ ਭਾਜੀ ਇੱਧਰ ਮਾਰੋ ਨਜ਼ਰ, ਆ ਸਾਰਾ ਖਾਨਾ ਭਰਿਆ ਪਿਆ ਹੈਗਾ ਭਾਜੀ।
ਅੱਛਾ
ਆ ਸਾਰੇ ਦੇ ਸਾਰੇ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਦੇਖੋ, ਇਹ Gothi world wide ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ ਭਾਜੀ।
ਭਾਜੀ ਮਿਲਣੇ ਕਿੱਥੇ ਆ?
ਹਾਂਜੀ ਭਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਕੀ ਲੈ ਕੇ ਬੈਠੇ ਹੋ?
ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਬਹੁਤ ਵਧੀਆ ਵੀਰੇ, ਮੇਰੇ ਵੀਰ। ਆਪਾਂ ਉਹ ਪ੍ਰਿੰਟ ਲੈ ਕੇ ਆਏ ਵੀਰੇ ਜਿਹੜੇ ਆਪਣੀ ਦੁਕਾਨ ਦੇ ਹਿੱਟ ਪ੍ਰਿੰਟ ਹੈ।
ਅੱਛਾ ਜੀ,
ਇਹ ਚਾਲੂ ਵਾਲੀ ਪ੍ਰਿੰਟ ਨਹੀਂ, ਫੈਂਸੀ ਪ੍ਰਿੰਟ ਲੈ ਕੇ ਆਏ ਜਿਹੜੀ ਮੇਰੀ ਦੁਕਾਨ ਦੇ ਹਿੱਟ ਪ੍ਰਿੰਟ ਹੈ।
ਦਿਖਾਓ ਫਿਰ ਭਾਜੀ ਡਿਜ਼ਾਈਨ ਦਿਖਾਓ।
ਉਹ 100% ਕਾਟਨ ਹੈ, ਅਗਰ ਇੱਕ ਧਾਗਾ ਸਿੰਥੈਟਿਕ ਹੈ, 50,000 ਰੁਪਏ ਨਾਮ ਭਾਜੀ।
ਅੱਛਾ ਜੀ।
50,000 ਰੁਪਏ ਨਾਮ ਹੈ।
ਪੂਰਾ 50,000।
ਮੈਂ ਕਹਿੰਦਾ ਪੂਰਾ ਕੈਸ਼ ਦਵਾਂਗੇ ਜੀ, 50,000 ਰੁਪਏ ਨਾਮ ਦਵਾਂਗੇ ਜੀ, ਇੱਕ ਧਾਗਾ ਮਿਕਸ ਹੋਵੇ। ਪ੍ਰਿੰਟ ਦਿਖਾਊਂਗਾ, ਮਨ ਖੋਲ ਕੇ ਆ ਲਓ।
ਦਿਖਾਓ ਭਾਜੀ, ਦਿਖਾਓ।
ਲਓ ਵੀਰ ਜੀ, ਚੈੱਕ ਕਰੋ ਪ੍ਰਿੰਟ।
ਵਾਹ ਜੀ ਵਾਹ!
ਚੈੱਕ ਕਰੋ ਵੀਰ ਜੀ ਪ੍ਰਿੰਟ, ਹਿੱਟ ਪ੍ਰਿੰਟ ਹੈ ਮੇਰੀ ਦੁਕਾਨ ਦੇ ਹਿੱਟ।
ਇਹ ਸਾਰੇ ਕਾਟਨ ਦੇ ਆ ਭਾਜੀ?
ਸਾਰੇ 100% ਕਾਟਨ ਦੇ ਪ੍ਰਿੰਟ ਹੈ, 350 ਰੇਟ ਹੈ। ਡਿਜ਼ਾਈਨ ਦਊਂਗਾ 101 ਜੀ।
101।
101 ਡਿਜ਼ਾਈਨ ਦਊਂਗਾ, ਲਓ ਜੀ।
ਉਹ ਭਾਜੀ, ਐ ਨਾ ਹੋਵੇ ਕਿਤੇ ਇੱਥੇ ਕਸਟਮਰ ਆਣ ਤੇ ਤੁਸੀਂ ਕਹਿ ਦੋ ਮੁੱਕ ਗਿਆ ਮਾਲ।
ਆ ਲਓ। ਨਹੀਂ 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 ਯਾਰ, ਹੋਲਸੇਲਰ ਵਾਲੇ ਆ, ਗੋਠੀ ਵਾਲੇ ਆ, ਬਠਿੰਡੇ ਵਾਲੇ ਆ, ਇੱਕ ਤੋਂ ਇੱਕ ਨਵੀਂ ਚੀਜ਼ ਲੈ ਕੇ ਆ ਰਹੇ। 350 ਦਾ ਸੂਟ ਹੈ ਵੀਰ ਜੀ।
350।
ਆਹ ਦੇਖੋ ਡਿਜ਼ਾਈਨ, ਦੇਖੋ ਵੀਰ ਜੀ, ਦਿਖਾਇਆ ਦਿਖਾਓ ਸਾਹਿਲ ਭਾਜੀ ਆਪਾਂ।
ਡਿਜ਼ਾਈਨ ਤਾਂ ਵਾਕਈ ਬਹੁਤ ਸੋਹਣੇ ਆ ਭਾਜੀ ਤੁਹਾਡੇ।
ਆ ਲਓ ਭਾਜੀ, ਐਡੇ ਪਿਆਰੇ ਪਿਆਰੇ ਡਿਜ਼ਾਈਨ, 350 ਰੁਪਏ ਦਾ ਸੂਟ, ਪਿਓਰ ਕਾਟਨ ਦਾ ਸੂਟ, ਬਾਰਡਰ ਵਾਲੇ ਸੂਟ ਹੀ ਮਿਲਣਗੇ 350 ਭਾਜੀ। ਇਹ ਵੀ ਇੱਕੋ ਰੇਟ ਦਾ ਹੈ।
ਅੱਛਾ, ਇਹਦੀ ਫਰੋਕ ਵਗੈਰਾ ਵੀ ਬਣ ਜਾਂਦੀ ਹੈ ਜੀ?
ਹਾਂਜੀ ਹਾਂਜੀ ਭਾਜੀ, ਉਹ ਸਾਰੀ ਮਿਲੂਗੀ ਪਿਓਰ ਕਾਟਨ। ਪਿਓਰ ਕਾਟਨ ਦੀ ਦਿਖਾ ਰਿਹਾ ਮੈਂ ਤੁਹਾਨੂੰ। ਆ ਲਓ, ਸਟੈਪ ਚੈੱਕ ਕਰੋ ਭਾਜੀ, ਬਰੀਕ ਪ੍ਰਿੰਟ, ਉਹ ਸਾਰੇ ਕੱਪੜਾ ਜਿਹੜਾ ਭਾਜੀ, ਇਹ ਸਾਰਾ ਬ੍ਰਾਂਡ ਆਪਣੇ ਕੋਲੋਂ।
ਹਾਂਜੀ।
ਆਹ ਦੇਖੋ, ਚੈੱਕ ਕਰੋ ਭਾਜੀ, ਐਕਸਪੋਰਟ।
ਅੱਛਾ ਜੀ, ਆ ਗੱਜ ਗੱਜ ਤੇ ਮੋਹਰ ਲੱਗੀ ਹੈ।
ਹਾਂਜੀ ਹਾਂਜੀ, ਇਹ ਪਿਓਰ ਦੀ ਕੁਆਲਿਟੀ ਭਾਜੀ, ਪਿਓਰ ਦੀ ਕੁਆਲਿਟੀ ਹੈ। ਡਿਜ਼ਾਈਨ ਬਹੁਤ ਪਿਆਰੇ ਪਿਆਰੇ ਹੈ, ਏ ਕਲਾਸ ਪੀਸ ਹੈ, ਡਿਫਰੈਂਟ ਪ੍ਰਿੰਟ ਨੇ, ਹਟ ਕੇ ਪ੍ਰਿੰਟ ਨੇ। ਗਰਮੀਆਂ ਤੋਹਫਾ ਹੈ, ਠੰਡਾ ਕੱਪੜਾ ਹੈ, ਆਰਾਮਦਾਰ ਕੱਪੜਾ ਹੈ। 350 ਸੂਟ ਹੈ ਵੀਰ ਜੀ, 350 ਰੁਪਏ ਦਾ ਸੂਟ ਦਿਖਾ ਰਿਹਾ ਭਾਜੀ।
ਇਹ ਸਾਰੇ 350 ਵਾਲੇ ਡਿਜ਼ਾਈਨ ਹੈ।
ਹਾਂਜੀ ਹਾਂਜੀ, ਪਿਓਰ ਕਾਟਨ ਦੇ ਪੀਸ ਹੈ, 350 ਦਾ ਸੂਟ ਹੈ, ਇੱਕ ਧਾਗਾ ਮਿਕਸ ਹੈ, 50,000 ਰੁਪਏ ਨਾਮ ਹੈ ਜੀ। ਆ ਲਓ ਡਿਜ਼ਾਈਨ ਦਿਖਾਓ ਜੀ। रंग और डिजाइन ऐसे कि झूमने को दिल चाहे, रेट इतना कम के खरीदने को दिल चाहे। ਇਹ ਭਾਜੀ ਆਲ ਓਵਰ ਮਿਲਣਗੇ, ਵਿੱਚੇ ਕਈ ਪ੍ਰੋਜੈਕਟ ਹੈ ਜੇ, ਮੈਚਿੰਗ ਵੀ ਹੈਗਾ ਆਪਣੇ ਕੋਲ।
ਮੈਚਿੰਗ ਵੀ ਹੈ, ਆਲ ਓਵਰ ਵੀ ਹੈ।
ਹਾਂਜੀ ਹਾਂਜੀ ਹਾਂਜੀ, ਡਿਜ਼ਾਈਨ ਦੇਖੋ ਵੀਰੇ, ਡਿਜ਼ਾਈਨ ਡਿਜ਼ਾਈਨ ਦੇਖੋ ਵੀਰ ਜੀ, ਆ ਲਓ ਕਲਰ ਦੇਖੋ ਕਿੰਨੇ ਪਿਆਰੇ ਪਿਆਰੇ।
ਡਿਜ਼ਾਈਨ ਵਾਕਈ ਬਹੁਤ ਸੋਹਣੇ ਆ ਭਾਜੀ ਤੁਹਾਡੇ, ਬਹੁਤ ਪਿਆਰੇ ਡਿਜ਼ਾਈਨ ਹੈ।
ਰੇਟ ਹੈ 350 ਸਾਲ ਜੀ। ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈ, ਏ ਕਲਾਸ ਪੀਸ ਹੈ, ਗਰਮੀਆਂ ਦਾ ਤੋਹਫਾ ਹੈ, ਠੰਡਾ ਕੱਪੜਾ ਹੈ, ਆਰਾਮਦਾਰ ਕੱਪੜਾ ਹੈ। ਔਰ ਵੀਡੀਓ ਨੂੰ ਕਰਦੀ ਵੀਰੇ ਸ਼ੇਅਰ, ਲਾਈਕ, ਕਮੈਂਟ। ਧੰਨਵਾਦ ਜੀ।
ਇਹਦੇ ਬਰਬਰੀ ਦੇ ਉੱਤੇ ਆਪਣੇ ਕੋਲੇ ਬਿਲਕੁਲ ਨਵੀਂ ਆਈਟਮ ਆਈ ਹੈ, ਠੀਕ ਹੈ। ਡਿਜੀਟਲ ਪ੍ਰਿੰਟ ਦੇ ਵਿੱਚ ਸਾਰਾ ਮਤਲਬ ਕਿ ਬਰਬਰੀ ਸਟਾਫ ਹੈ, ਨਾਲ ਆਏਗਾ ਦੁਪੱਟਾ। ਆਹ ਦੇਖੋ, ਇਹਦੇ ਕਲਰ ਚਾਰਟ ਆ ਗਿਆ। ਇੱਕ ਵਾਰ ਦੇਖੋ, ਭਾਜੀ ਨੇ ਡਿਜ਼ਾਈਨ ਓਪਨ ਕਰ ਰੱਖਿਆ, ਕਲਰ ਦਿਖਾ ਦਿਓ ਭਾਜੀ।
ਲਓ ਜੀ ਕਲਰ ਚਾਰਟ।
ਆਹ ਸਾਰੇ ਕਲਰ ਚਾਰਟ ਹੈ, ਰੇਟ ਹੈ 2150। ਬਰਬਰੀ ਦੇ ਵਿੱਚ ਬਿਲਕੁਲ ਨਵੇਂ ਡਿਜ਼ਾਈਨ ਆ ਗਏ ਹੈ। ਆਫਿਸ ਵੇਅਰ, ਰੂਟੀਨ ਵੇਅਰ, ਬਹੁਤ ਸੋਹਣੀਆਂ ਆਈਟਮਾਂ ਆ ਚੁੱਕੀਆਂ ਨੇ ਵੀਰੇ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਵਾਲੇ। ਲਓ ਵੀਰੇ, ਨਵੇਂ ਡਿਜ਼ਾਈਨ ਆ ਗਏ ਨੇ ਆਪਣੇ ਕੋਲੇ ਨਵੇਂ ਕੱਪੜੇ ਤੇ। ਕਿਹੜਾ ਕੱਪੜਾ ਆਇਆ ਭਾਜੀ?
ਇਹ ਭਾਜੀ ਆਇਆ ਬਲਬਲੀ
ਓਹੋ ਭਾਜੀ, ਨਵਾਂ ਕੱਪੜਾ ਰੱਖਣਾ ਸਿੱਖ ਲਿਆ ਤੇ ਨਾ ਬੋਲਣਾ ਨਹੀਂ ਆਂਦਾ।
ਨਵਾਂ। ਹਾਂ ਸਰ, ਇਹੀ ਹੈ ਬਲਬਲੀ।
ਬਲਬਲੀ, ਬਲਬਲੀ ਨਹੀਂ, ਬਰਬਰੀ।
ਬਲਬਲੀ ਨਵਾਂ ਬੇਸ ਆਇਆ ਭਾਜੀ, ਇਹ ਬਿਲਕੁਲ ਨਵੇਂ ਡਿਜ਼ਾਈਨ ਆਏ ਹੈ, ਨਵੇਂ ਕਲਰ ਚਾਰਟ ਆਇਆ ਹੈ ਭਾਜੀ ਬਲਬਲੀ ਦੇ।
ਲਓ ਜੀ, ਇਹਦਾ ਤਾਂ ਬਲਬਲੀ ਆ, ਪਰ ਸਹੀ ਮਾਇਨੇ 'ਚ ਇਹ ਬਰਬਰੀ ਕੱਪੜਾ ਹੈਗਾ, ਜਿਹਦੇ ਵਿੱਚ ਆਪਣੇ ਕੋਲੇ ਦੁਪੱਟਿਆਂ ਦੇ ਸੂਟ ਆਏ ਆ। ਕਲਰ ਚਾਰਟ ਦੇਖੋ ਖੋਲਿਆ ਹੋਇਆ ਥੋੜਾ ਜਿਹਾ, ਇਹ ਲਾਈਨ ਤੋਂ ਉੱਤਰ ਜਾਂਦਾ ਮੇਰਾ ਭਰਾ। ਆ ਬਰਬਰੀ ਨੂੰ ਬਰਬਰੀ ਕਹੀ ਜਾਂਦਾ, ਲੇਕਿਨ ਇਹ ਬਰਬਰੀ ਕੱਪੜੇ ਦੇ ਉੱਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਬਰਬਰੀ।
ਹਾਂਜੀ, ਬਲਬਲੀ ਦੇ ਬਹੁਤ ਸੋਹਣੇ ਆਰਟੀਕਲ ਆਏ, ਡਿਜ਼ਾਈਨ ਕਲਰ ਚਾਰਟ ਦੇਖੋ ਭਾਜੀ।
ਆ ਕਲਰ ਚਾਰਟ ਹੀ ਦਿਖਾ ਦਿਓ ਤੁਸੀਂ ਭਾਜੀ, ਬਰਬਰੀ ਦਾ ਥਾਂ ਤੇ ਬਲਬਲੀ ਹੀ ਨਿਕਲਣਾ ਤੁਹਾਡੇ
ਬਲਬਲੀ ਦੇ ਦੇਖੋ ਕਿੱਡੇ ਸੋਹਣੇ ਕਲਰ ਚਾਰਟ ਆਇਆ।
ਲੋ ਜੀ, ਆ ਸਾਰੇ ਕਲਰ ਚਾਰਟ ਵੀਰੇ ਦੁਪੱਟਿਆਂ ਵਾਲੇ ਮੇਰੇ ਕੋਲੇ ਆ ਗਏ ਆ।
ਰੇਟ ਵੀ ਦੱਸ ਦਿਓ ਭਾਜੀ।
ਰੇਟ ਭਾਜੀ, ਕੀ ਰੇਟ ਆਇਆ ਭਾਜੀ? 2150।
ਸਿਰਫ 2150 ਰੁਪਏ 'ਚ ਸੂਟ ਦੁਪੱਟਾ।
2150 ਦੀ ਰੇਂਜ 'ਚ ਦੁਪੱਟੇ ਦੇ ਨਾਲ ਬਰਬਰੀ ਦੇ ਬਹੁਤ ਹੀ ਸੋਹਣੇ ਸੂਟ ਆ ਗਏ ਆ। ਵੀਡੀਓ ਸ਼ੇਅਰ ਕਰ ਦਿਓ।